ਕਾਰੋਬਾਰੀਆਂ ਦੇ ਉੱਤੇ GST ਵਿਭਾਗ ਦਾ ਸ਼ਿਕੰਜਾ ਲਗਾਤਾਰ ਕੱਸਦਾ ਹੀ ਜਾ ਰਿਹਾ ਹੈ। ਅੱਜ ਦਿਨ ਅਸੀਂ ਦੇਖ ਰਹੇ ਹਾਂ ਕਿ GST ਵਿਭਾਗ ਵੱਲੋਂ ਵੱਖ-ਵੱਖ ਕਾਰੋਬਾਰੀਆਂ ਤੇ ਰੇਡ ਕੀਤੀ ਜਾਂਦੀ ਹੈ। GST ਵਿਭਾਗ ਦਾ ਕਹਿਣਾ ਹੁੰਦਾ ਹੈ ਕਿ ਕਾਰੋਬਾਰੀ GST ਦੇ ਵਿੱਚ ਬਹੁਤ ਹੇਰਾਫੇਰੀਆਂ ਕਰ ਰਹੇ ਨੇ, ਜਿਸ ਦੇ ਚਲਦੇ ਅੱਜ Mandi Gobindgarh, ਜਿਸ ਨੂੰ ਲੋਹਾ ਸਟੀਲ ਦਾ ਹੱਬ ਕਿਹਾ ਜਾਂਦਾ ਹੈ, ਉੱਥੇ ਮਾਧਵ ਸਟੀਲਸ ਗਰੁੱਪ ਤੇ GST ਨੇ ਰੇਡ ਮਾਰੀ ਹੈ। ਦੱਸ ਦਈਏ ਕਿ ਵੱਡਾ GST ਹੇਰਫੇਰ ਦੇ ਸ਼ੱਕ ਨੂੰ ਲੈ ਕੇ GST ਵਿਭਾਗ ਦੀਆਂ ਟੀਮਾਂ ਅੱਜ ਮਾਧਵ ਗਰੁੱਪ ਪਹੁੰਚੀਆਂ ਨੇ ਅਤੇ ਉੱਥੇ ਲਗਾਤਾਰ ਰੇਡ ਜਾਰੀ ਹੈ। ਇਹ ਵੀ ਦੱਸ ਦਈਏ ਕਿ Mandi Gobindgarh ਤੋਂ ਲੈ ਕੇ Ludhiana ਤੱਕ ਦੇ ਸਟੀਲ ਅਤੇ ਲੋਹਾ ਕਾਰੋਬਾਰੀਆਂ ਦੇ ਵਿੱਚ ਹਫੜਾ ਤਫੜੀ ਮਚ ਗਈ ਹੈ, ਕਿਉਂਕਿ ਜਿਹੜੇ ਵਿਅਕਤੀ ਉਹਨਾਂ ਦੇ ਨਾਲ ਡੀਲਿੰਗ ਕਰਦੇ ਨੇ, ਹਰ ਕਿਸੇ ਦੇ ਮੱਥੇ ਤੇ ਪਸੀਨਾ ਆਉਣ ਲੱਗ ਗਿਆ ਕਿ ਕਿਤੇ GST ਦੀਆਂ ਟੀਮਾਂ ਉਹਨਾਂ ਦੀ ਫੈਕਟਰੀ ਵੱਲ ਜਾਂ ਉਹਨਾਂ ਦੀ ਦੁਕਾਨਾਂ ਵੱਲ ਨਾ ਆ ਜਾਏ। GST ਵਿਭਾਗ ਪਿਛਲੇ ਕੁਝ ਦਿਨਾਂ ਤੋਂ ਬਹੁਤ ਜ਼ਿਆਦਾ ਸਰਗਰਮ ਦਿਖ ਰਿਹਾ। ਕਈ ਥਾਵਾਂ ਤੇ GST ਵਿਭਾਗ ਟੀਮਾਂ ਨੂੰ ਵਿਰੋਧ ਵੀ ਸਹਿਣਾ ਪੈਂਦਾ ਹੈ, ਪਰ GST ਵਿਭਾਗ ਦਾ ਇਹ ਤਰਕ ਹੁੰਦਾ ਹੈ ਕਿ ਕਾਰੋਬਾਰੀ GST ਦੇਣ ਦੇ ਵਿੱਚ ਬਹੁਤ ਹੇਰਾਫੇਰੀਆਂ ਕਰ ਰਹੇ ਨੇ, ਜਿਸ ਕਰਕੇ GST ਵਿਭਾਗ ਦੀਆਂ ਟੀਮਾਂ ਨੂੰ ਇਹ ਕਦਮ ਚੁੱਕਣੇ ਪੈਂਦੇ ਨੇ। Bureau report, Janhetaishi.